ਮੇਰਾ ਨਾਮ ਖੁਸ਼ਿੰਦਰਜੀਤ ਸਿੰਘ ਹੈ। ਅ, ਮੈਂ ਕਲੋਨੀ ਦੇ ਵਿੱਚ, ਅਮਰਦੀਪ ਕਲੋਨੀ ਦਾ ਇੱਥੇ ਵਸਨੀਕ ਹੈ। ਘੱਟ ਤੋਂ ਘੱਟ ਮੈਨੂੰ ਦਸ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਹਾਦਸੇ ਤੇ ਹਾਦਸਾ ਹੀ ਦੇਖਦੇ ਆ ਰਹੇ ਹਾਂ। ਜਦ ਤੋਂ ਇਹ ਪੁਲ ਬਣਿਆ, ਉਸ ਤੋਂ ਜ਼ਿਆਦਾ ਉਸ ਤੋਂ ਉਸ ਟਾਈਮ ਤੋਂ ਜ਼ਿਆਦਾ ਇਹ ਹਾਦਸੇ ਬਹੁਤ ਹੋਣ ਲੱਗ ਗਏ ਆ। ਅਮਰਦੀਪ ਕਲੋਨੀ ਦੇ ਵੀ ਸਾਡੇ ਕੋਲ ਪ੍ਰੂਫ ਨੇ ਜਿਹੜੇ ਡੈਥਸ ਹੋ ਚੁੱਕੀਆਂ ਇੱਥੇ ਸਾਡੇ ਕੋਲ। ਖੜੋਲੀ ਪਿੰਡ ਸਾਡੇ ਸਾਹਮਣੇ ਹੈ, ਇਹ ਕੋਈ ਕੱਟ ਲੱਗਿਆ ਵਾ, ਉਹਦੇ ਵੀ ਹਾਦਸੇ ਸਾਡੇ ਕੋਲ, ਉਹਦੇ ਵੀ ਪ੍ਰੂਫ ਪ੍ਰੂਫ ਵਜੋਂ ਅਸੀਂ ਦੇ ਸਕਦੇ ਹਾਂ।
ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਭਾਟੀਆ।
ਕਿਹੜੀ ਕਲੋਨੀ ਵਾਸੀ?
ਇਹ ਅਮਰਦੀਪ ਕਾਲੋਨੀ 'ਚ ਰਹਿਣਾ ਜੀ ਮੈਂ।
ਕੀ ਮੰਗ ਹੈ ਜੀ?
ਮੰਗ ਇਹ ਹੈ ਜੀ ਸਰ, ਇਹ ਕਾਲੋਨੀ ਤਾਂ ਬੜੀ ਪੁਰਾਣੀ ਹੈ, ਸੰਨ ਉੱਨੀ ਸੌ ਬਿਆਸੀ ਦੀ ਵਸੀ ਹੋਈ ਹੈ ਤੇ ਜਦ ਤੋਂ ਇਹ ਪੁਲ ਬਣਿਆ ਹੈ, ਸਮੱਸਿਆ ਤਾਂ ਤੋਂ ਡਿਵੈਲਪ ਹੋਈ ਹੈ। ਪੁਲ ਤੋਂ ਵਹੀਕਲਸ ਬਹੁਤ ਸਪੀਡ ਨਾਲ ਨੀਚੇ ਉਤਰਦੇ ਨੇ ਔਰ ਇੱਥੋਂ ਸਾਡਾ ਲਾਂਘਾ ਸਿੱਧਾ ਹੈਗਾ, ਬਿਲਕੁਲ ਸਟ੍ਰੇਟ ਪਿੰਡ ਖੜੋਲੀ ਨੂੰ ਜਾਂਦਾ ਹੈ, ਠੀਕ ਹੈ, ਤੇ ਉਹਦੇ ਕਰਕੇ ਸੜਕ ਦੇ ਵਿਚਕਾਰ ਜਗ੍ਹਾ ਨਹੀਂ ਬਚਦੀ। ਜੇ ਵਹੀਕਲ ਪਹਿਲਾਂ ਕ੍ਰਾਸ ਕਰਨਾ ਚਾਹਵੇ, ਹਾਫ ਜਾ ਕੇ ਖੜਾ ਹੁੰਦਾ ਤੇ ਉਹਨੂੰ ਪਿੱਛੋਂ ਹਿੱਟ ਹੋਣ ਦਾ ਵੀ ਚਾਂਸ ਹੁੰਦਾ। ਜੇ ਥੋੜਾ ਜਿਹਾ ਅੱਗੇ ਨੂੰ ਆਉਂਦਾ ਤੇ ਪਰਲੇ ਪਾਸੋਂ ਜਿਹੜਾ ਟ੍ਰੈਫਿਕ ਆ ਰਿਹਾ, ਉਹ ਹਿੱਟ ਕਰਦਾ। ਔਰ ਇਸ ਨਾਲ ਕਈ ਘਟਨਾਵਾਂ ਵਾਪਰੀਆਂ। ਸਾਡੀ ਕਾਲੋਨੀ ਦੇ ਕਈ ਬੰਦੇ ਪਰਮਾਤਮਾ ਨੂੰ ਪਿਆਰੇ ਹੋਏ ਨੇ। ਅੱਗੇ ਪਿੰਡ ਹੈਗਾ ਸਾਡੇ ਖੜੋਲੀ ਪਿੰਡ, ਉਹਨਾਂ ਨਾਲ ਵੀ ਬੜੀ ਵਾਪਰੀਆਂ ਨੇ ਤੇ ਬੜਾ ਹੀ ਮਤਲਬ ਦੁਰਘਟਨਾ ਦਾ ਖੇਤਰ ਬਣ ਗਿਆ। ਇਹਦੇ ਕਰਕੇ ਲੋਕਾਂ ਨੇ ਪਾਠ ਵੀ ਰਖਾਏ ਨੇ। ਚਲੋ, ਉਹ ਇੱਕ ਸੰਤਨਾ ਵਾਸਤੇ ਸੀਗਾ, ਲੇਕਿਨ ਜਿਹੜਾ ਅਸਲੀ ਇਹਦਾ ਉਪਾਅ ਹੈ ਕਿ ਇਹੋ ਜਿਹੀ ਜਗ੍ਹਾ ਬਣ ਜੇ, ਥੋੜਾ ਜਿਹਾ ਚੌੜਾ ਸਥਾਨ ਬਣਾ ਦਿੱਤਾ ਜਾਵੇ ਤਾਂ ਜੋ ਵਹੀਕਲ ਸੇਫਲੀ ਖੜਾ ਹੋ ਜਾਏ, ਉਸ ਨੂੰ ਕੋਈ ਅੱਗੋਂ ਜਾਂ ਪਿੱਛੋਂ ਹਿੱਟ ਨਾ ਕਰੇ, ਤਾਂ ਕਿ ਜਾਨ ਮਾਲ ਦਾ ਬਚਾਅ ਹੋ ਸਕੇ।
ਦਲਜੀਤ ਸਿੰਘ ਸ਼ਾਂਤ, ਵਾਸੀ ਅਮਰਦੀਪ ਕਲੋਨੀ ਰਾਜਪੁਰਾ। ਮੈਂ ਇਸ ਥਾਂ ਤੇ ਦੋ ਹਜ਼ਾਰ ਦੋ ਤੋਂ ਰਹਿ ਰਿਹਾ ਹਾਂ। ਤਕਰੀਬਨ ਤੇਈ ਸਾਲਾਂ ਤੋਂ ਦੇਖ ਰਹੇ ਹਾਂ, ਇਸ ਥਾਂ ਤੇ ਬਹੁਤ ਸਾਰੇ ਐਕਸੀਡੈਂਟ ਹੋਏ ਨੇ। ਇਹਨਾਂ ਦਾ ਬਚਾਅ ਇਸੇ ਵਾਸਤੇ ਹੋਏਗਾ ਕਿ ਜਿਵੇਂ ਹੁਣ ਨੈਸ਼ਨਲ ਹਾਈਵੇ ਹੈ, ਦੋਨੋਂ ਪਾਸੋਂ ਕੋਈ ਤਕਰੀਬਨ ਪੰਜ ਫੁੱਟ ਰਾਜਪੁਰੇ ਤੋਂ ਪਟਿਆਲਾ ਵੱਲ ਔਰ ਪੰਜ ਫੁੱਟ ਪਟਿਆਲਾ ਤੋਂ ਰਾਜਪੁਰਾ ਵੱਲ ਅਗਰ ਸਾਨੂੰ ਹੋਰ ਥਾਂ ਮਿਲ ਜਾਏ ਤਾਂ ਟਰਾਲੀਆਂ, ਟਰੈਕਟਰ, ਜੋ ਬੱਚਿਆਂ ਦੀਆਂ ਬੱਸਾਂ ਨੇ, ਸਕੂਲ ਬੱਸਾਂ ਨੇ, ਉਹ ਸੇਫ ਖੜੀਆਂ ਹੋ ਸਕਣ। ਅੱਜ ਕੱਲ੍ਹ ਤੁਹਾਨੂੰ ਪਤਾ ਸਾਰੇ ਪਾਸੇ ਬੜੀਆਂ ਵੱਡੀਆਂ ਵੱਡੀਆਂ ਗੱਡੀਆਂ ਨੇ, ਉਹਨਾਂ ਨੂੰ ਖੜ੍ਹੇ ਕਰਨ ਵਾਸਤੇ ਬਹੁਤ ਪ੍ਰੋਬਲਮ ਹੈ। ਇੱਕਦਮ ਟ੍ਰੈਫਿਕ ਆ ਜਾਂਦਾ ਹੈ ਔਰ ਕਈ ਐਕਸੀਡੈਂਟ ਹੋ ਚੁੱਕੇ ਨੇ ਜੋ ਕਿ ਰਿਕਾਰਡ ਦੇ ਵਿੱਚ ਨੇ ਸਾਡੇ ਕੋਲ। ਸਾਡੇ ਕਲੋਨੀ ਦੇ ਕਈ ਬੰਦੇ ਪਰਮਾਤਮਾ ਨੂੰ ਪਿਆਰੇ ਹੋ ਚੁੱਕੇ ਨੇ ਔਰ ਹੁਣ ਪਿੱਛੇ ਜਿਹੇ ਵੀ ਇੱਕ ਇੱਥੇ ਐਕਸੀਡੈਂਟ ਹੋਇਆ ਜਿਹਦੇ ਵਿੱਚ ਪਿਓ ਪੁੱਤਰ ਦੋਨਾਂ ਦੀ ਡੈਥ ਹੋ ਗਈ। ਲੇਡੀਜ਼ ਨੇ ਇੱਥੇ ਆਉਣਾ ਹੁੰਦਾ ਹੈ ਔਰ ਗੁਰਦੁਆਰਾ ਸਾਹਿਬ ਵੀ ਸਾਹਮਣੇ ਆ, ਉੱਥੇ ਜਾਣ ਵਾਸਤੇ ਵੀ ਸਾਨੂੰ ਅ, ਥਾਂ ਚਾਹੀਦੀ ਹੁੰਦੀ ਹੈ ਇੱਥੇ ਗੱਡੀ ਰੋਕਣ ਵਾਸਤੇ। ਸੋ ਬੇਨਤੀ ਹੈ ਪ੍ਰਸ਼ਾਸਨ ਨੂੰ ਇਹ ਕਿ ਸਾਡਾ ਖਿਆਲ ਕਰਿਆ ਜਾਏ ਔਰ ਸਾਨੂੰ ਇਸ ਆਪਦਾ ਤੋਂ ਬਚਾਇਆ ਜਾ ਸਕੇ।
ਕ੍ਰਿਸ਼ਨ ਲਾਲ ਜੀ, ਸੈਕਟਰੀ ਅਮਰਦੀਪ ਕਲੋਨੀ। ਆਪਣਾ ਦੋ ਸਾਲ ਤੋਂ ਅਸੀਂ ਇੱਥੇ ਚੋਣ ਹੋਈ ਸੀ ਸਾਡੀ, ਸਾਨੂੰ ਸੈਕਟਰੀ ਬਣਾਇਆ ਗਿਆ ਇੱਥੇ ਤੇ ਅਸੀਂ ਜੋ ਵੀ ਸਾਡੇ ਕੋਲ ਹੋ ਸਕਿਆ ਜੀ ਆਪਣਾ, ਅਸੀਂ ਐਪਲੀਕੇਸ਼ਨ ਮਿੱਤਲ ਜੀ ਨੂੰ ਵੀ ਦੇ ਕੇ ਆਏ, ਨੀਨਾ ਮਿੱਤਲ ਜੀ ਐਮਐਲਏ ਨੂੰ ਵੀ ਦੇਈ ਤੇ ਆਪਣਾ ਐਮਐਲਏ ਘਨੌਰ ਜੀ ਆਪਣੇ ਗੁਰਲਾਲ ਜੀ, ਉਹਨਾਂ ਨੂੰ ਵੀ ਦੇ ਕੇ ਆਏ ਤੇ ਆਪਣਾ ਅ, ਅਸੀਂ ਆਪਣਾ ਅ, ਜਿਹੜਾ ਇਹ ਆਪਣਾ ਨੈਸ਼ਨਲ ਹਾਈਵੇ ਆ ਤੇ ਪ੍ਰੋਜੈਕਟ ਡਾਇਰੈਕਟਰ, ਉਹਨਾਂ ਨੂੰ ਵੀ ਰਿਸੀਵ ਕਰਾ ਕੇ ਆਏ ਐਪਲੀਕੇਸ਼ਨਾਂ ਸਾਰੀਆਂ ਇਹ, ਤੇ ਅਜੇ ਤੱਕ ਕੋਈ ਸਾਡੇ ਕੋਲ ਬੰਦਾ ਪਹੁੰਚਿਆ ਨਹੀਂ, ਨਾ ਕੋਈ ਸਾਡੀ ਉਰੇ ਗੌਰ ਹੋਈ ਆ। ਅਸੀਂ ਤਾਂ ਸਿਰਫ ਇਹੀ ਮੰਗ ਕਰਦੇ ਵੀ ਸਾਡੀ ਜਿਹੜੀ ਸੜਕ ਆ ਉਹ ਚੌੜੀ ਕੀਤੀ ਜਾਵੇ, ਜਦ ਕਿ ਸਾਡੀ ਗੱਡੀ ਜਿਹੜੀ ਆਰਾਮ ਨਾਲ ਲੱਗ ਸਕੇ। ਤੇ ਹੋਰ ਹਾ- ਜਿਹੜਾ ਹਾਈਵੇ ਇਹ ਚੰਡੀਗੜ੍ਹੋਂ ਆ ਰਿਹਾ, ਇਹ ਉੱਥੇ ਪੂਰੇ ਕੱਟ ਸਹੀ ਆ, ਗੱਡੀਆਂ ਖੜਨ ਨੂੰ ਜ- ਹੈਗਾ। ਇਹ ਆਪਣੇ ਜੋ ਉਰੇ ਤੋਂ ਲੈ ਕੇ ਰਾਜਪੁਰੇ ਤੋਂ ਲੈ ਕੇ ਰਾਜਪੁਰੇ ਤੋਂ ਲੈ ਕੇ ਜਿਹੜੀ ਆਪਣਾ ਇਹ ਪਟਿਆਲੇ ਤੱਕ ਦੀ ਆ, ਉਰੇ ਆਪਣਾ ਕੋਈ ਕੱਟ ਸਹੀ ਨਹੀਂ ਜੀ ਹੈ। ਤੇ ਅਸੀਂ ਇਹੀ ਪੁਰਜੋਰ ਅਪੀਲ ਕਰਦੇ ਹਾਂ, ਮੰਗ ਕਰਦੇ ਹਾਂ ਸੁਸਾਇਟੀ ਵੱਲੋਂ ਵੀ, ਇਹ ਆਪ ਅਮਰਦੀਪ ਕਲੋਨੀ ਕਲੋਨੀ ਵੱਲੋਂ ਵੀ ਤੇ ਪਿੰਡ ਖੜੌਲੀ ਦੀ ਇਹ ਵੀ ਪੰਚਾਇਤ, ਉਹਨਾਂ ਦੀ ਪੰਚਾਇਤ ਨੇ ਵੀ ਸਾਨੂੰ ਇਹ ਲੈਟਰ ਨਾਲ ਸਾਡੇ ਹੋ ਕੇ ਸੰਯੋਗ ਦੇ ਕੇ ਤੇ ਅਸੀਂ ਲੈਟਰ ਭੇਜੇ ਸੀ ਪਹਿਲਾਂ, ਪਰ ਗੌਰ ਨਹੀਂ ਜੀ ਹੋਈ ਕੋਈ।